Ludhiana ਤੇ Ghai Market ਤੇਤੀ Phura Road ਤੋਂ ਕਾਂਗਰਸ ਪਾਰਟੀ ਦਾ ਰੋਡ ਸ਼ੋਅ ਕੱਢਿਆ ਗਿਆ, ਜਿਸ ਦੇ ਵਿੱਚ ਵਾਰਡ ਨੰਬਰ ਤੇਈ ਦੀ ਕੈਂਡੀਡੇਟ ਮੋਨਕਾ ਛਾਬੜਾ ਅਤੇ ਉਸ ਦੇ ਪਤੀ ਦੀਪਕ ਛਾਬੜਾ ਵੱਲੋਂ ਕੱਢਿਆ ਗਿਆ। ਕੈਮਰਾਮੈਨ ਸੁਰਿੰਦਰ ਸਿੰਘ ਦੇ ਨਾਲ ਅਰੁਣ ਸ਼ਰਮਾ ਦੀ ਰਿਪੋਰਟ।
ਜਿੰਦਾਬਾਦ! ਸੋਨਿਕਾ ਛਾਬੜਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਕਾਂਗਰਸ ਪਾਰਟੀ ਜਿੰਦਾਬਾਦ, ਦੀਪਕ ਛਾਬੜਾ ਜਿੰਦਾਬਾਦ, ਸੋਨਿਕਾ ਛਾਬੜਾ ਜਿੰਦਾਬਾਦ, ਦੀਪਕ ਛਾਬੜਾ ਜਿੰਦਾਬਾਦ, ਸੋਨਿਕਾ ਛਾਬੜਾ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਸਾਰਿਆਂ ਨੂੰ ਮੇਰੇ ਵਾਰਡ ਵਾਸੀ ਦਾ ਇੰਨਾ ਪਿਆਰ ਦੇਖੋ, ਕਿੰਨਾ ਹਜੂਮ ਆਇਆ ਹੋਇਆ ਕਿ ਅਸੀਂ ਰੋਡ ਸ਼ੋਅ ਕੱਢ ਰਹੇ ਹਾਂ। ਬਹੁਤ ਵਧੀਆ ਲੱਗ ਰਿਹਾ ਜੀ ਮੈਨੂੰ, ਦਿਲੋਂ ਸਤਿਕਾਰ ਹੈ ਸਾਰੇ ਵਾਰਡ ਵਾਸੀ।
ਕਿਹੜੇ ਮੁੱਦਿਆਂ ਦੇ ਉੱਤੇ ਇਲੈਕਸ਼ਨ ਲੜ ਰਹੇ ਹੋ?
ਅਸੀਂ ਐਜੂਕੇਸ਼ਨ ਤੇ ਜੀ, ਹੈਲਥ ਤੇ।
ਕਿਵੇਂ ਲੱਗਦਾ ਲੋਕਾਂ ਦਾ?
ਬਹੁਤ ਵਧੀਆ ਲੱਗ ਰਿਹਾ। ਮੇਰੇ ਸਾਰੇ ਭਰਾ ਮੇਰੇ ਨਾਲ ਦਿਲੋਂ ਖੜੇ ਆ, ਦਿਨ ਰਾਤ ਇੱਕ ਕਰੀ ਬੈਠੇ ਮੇਰੇ ਪਿੱਛੇ।
ਮੇਰੇ ਅੱਗੇ ਲਿਓ ਬਾਈਕ।